ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਆ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜਵਾ ਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆ ਰਾਦਿਆਂ ਪੂਰਨ ਸਤਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬਰਮ ਸੋਈ ਸੁਹਾਵਾ ਥਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਹਰਾਦ ਓਟ ਤੇਰੀ ਜਗ ਜੀਵਣਾ ਮੇਰੇ ਠਾਕੁਰਿਆਂ ਗਮਿਆ ਗਾਦ ਭੈ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤੇ ਵਾ ਨਾਨਕ ਗਈ ਸਤਗੁਰ ਰੱਖੇ ਆਪ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛੁ ਪਾਇ ਜਨ ਨਾਨਕ ਸਤਿ ਬਲਿਹਾਰ ਗੌੜੀ ਮਹੱਲਾ ਪੰਜਮਾ ਸੁਕੇ ਹਰੇ ਕੀ ਏਕ ਨਵਾਹਿ ਅੰਮ੍ਰਿਤ ਦ੍ਰਿਸ਼ਟ ਸਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾ ਮਿਟ ਗਏ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤ ਗੁਰ ਗੁਣ ਤਸਾ ਦੁਖ ਨਾ ਠੇ ਸੁਖ ਆਏ ਸਮਾਏ ਠਿਰਣਾ ਪਰੀ ਜਾ ਗੁਰਪੁਰmai ਹੇ ਜਪੁ ਨੇ ਪੂਰੇ ਗੁਰ ਮਰੇ ਨਾਨਕ ਤੇ ਜਨ ਸੁ ਫਲ ਫਲੇ ਗਉੜੀ ਮਹੱਲਾ ਪੰਜਮ ਤਾਪ ਗਏ ਪਾਈ ਪ੍ਰਸਾਦ ਸੀਤਨ ਭਏ ਕਿਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਏ ਸੁਹੈ ਲੈ ਜਨਮ ਜਨਮ ਕੇ ਵਿਛਰੇ ਮੇਲੇ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕਾ ਬਿਨਸਿਆ ਥਾ ਸਹਿਜ ਸੁਪਾਏ ਬੋਲੇ ਹਰ ਬਾਣੀ ਆਟ ਪਹਿਰ ਪ੍ਰਾਨ ਸਿਮਰੋ ਪ੍ਰਾਨੀ ਦੁਖ ਅਰਦ ਜਮ ਨੇਡ ਨ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਮਾ ਜਿਸ ਸਿਮਰਤੈ ਦੁਖ ਸਭ ਜਾਏ ਨਾਮ ਰਤਵ ਸੈ ਮਨ ਆਈ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕ ਸਬੈਨ ਨਾਹੀ ਦੂਜਾ ਕੋਹੀ ਜਾਂਕੇ ਦ੍ਰਿਸ਼ਟ ਸਦਾ ਸੁਖ ਹੋਈ ਸਾ ਜਨ ਮੀਤ ਸਖਾ ਕਰ ਏਕ ਹਰ ਹਰ ਅੱਖਰ ਮਨ ਮਹਲੇਖ ਰਉ ਰਹਿਆ ਸਰਬੱਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਵਾ ਕੋਟ ਵਿਗਣਾ ਹੀ ਰੇਕ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਂ ਸਰਹਾਉ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾਂ ਕਹਿ ਹਿਰਦੈ ਵਸੈ ਭਗਵਾਨ ਔ ਕਦਮੰਤਰ ਤੰਤ ਸਭ ਛਾਰ ਕਰਨੇ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਓ ਪਾਰ ਬ੍ਰਹਮ ਕਉ ਨਾਨਕ ਅਟਲ ਇਹ ਧਰਮ ਗੌੜੀ ਮਹੱਲਾ ਪੰਜਮ ਸਾਤ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਪਹਾਂ ਰਹਾਉ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭੈ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤਾ ਗਹੀ ਬਿਆਲ ਉਪਰੇ ਜਨਮੀਤਾ ਮਾਨਵਾਚ ਕਰਮ ਪ੍ਰਵ ਆਪਣਾ ਧਿਆਈ ਨਾਨਕ ਦਾਸ ਤੇਨੀ ਸ਼ਰਣਾਹੀਂ ਗਾਉਣੀ ਮਹੱਲਾ ਪੰਜਵਾ ਨੇਤਰ ਪ੍ਰਗਾਤ ਕੀਆ ਗੁਰਦੇਵ ਭਰਮ ਗਏ ਪੂਰਨ ਪੈ ਸੇਵ ਰਹਾ ਸੀਤ ਲਾਤੇ ਰਖਿਆ ਬਿਹਾਰੇ ਪਰੰਪਰਾ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੌੜੀ ਮਹਲਾ ਪੰਜਵਾਂ ਥਿਰ ਘਰ ਬੈ ਸੋ ਹਰਿ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰਿ ਰਹਾ ਦੋਇ ਦੂਤ ਪਰਮੇ ਚਰਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸ਼ਾਹ ਸ਼ਾਹ ਸਾਹਿਬ ਅਵਸਰ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨਉਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕ ਆਟ ਪਖਰੀ ਪ੍ਰਸਵਾਮੀ ਗੌੜੀ ਮਹਲਾ 5 ਨਾ ਪਿਤਾ ਪ੍ਰ ਮੇਰੇ ਮੋਹ ਦੇ ਰਗਨ ਸਭ ਗੁਣ ਤੇਰੇ ਰਹਾ ਪੰਜ ਬਿਗਾ ਦੀਏ ਕਾ ਗਰੀਬ ਆਖੋ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ ਕਰ ਕਰ ਹਾਰੇ ਅਨੇਕ ਬੋ ਭਾਤੀ ਛੋੜੈ ਕ ਤੂੰ ਨਾਹੀ ਇੱਕ ਬਾਤ ਸੁਣ ਤਾ ਕੀ ਓਟਾ ਸਾਧ ਸੰਗ ਮਿਟ ਜਾਏ ਕਾਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਧੀਰਜ ਪਾਇਆ ਸੰਤੀ ਮੰਤ ਦੀਆਂ ਮੋਹਿ ਨਿਰ ਪਾਉ ਗੁਰ ਕਾਬ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਹਉ ਨਾਨਕ ਮਨ ਪਿਆ ਪਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮਹੱਲਾ ਪੰਜਮਾ ਸਰਬਕਲਿਆਣ ਕੀ ਗੁਰਦੇਵ ਸੇਵਕ ਆਪਣੀ ਲਾਇਓ ਸੇਵਾ ਬਿਗਨ ਨਾ ਲਾਗੇ ਜਪਿਆਂ ਲਖਿਆਂ ਭੇਵ ਤਰਤ ਪੁਨੀਤ ਭਏ ਗੁਣ ਗਾਏ ਦੁਰਤ ਗਿਆਨ ਹਰ ਨਾਮ ਤੇ ਆਇ ਰਹਾ ਸਬਣੀ ਤਾਈ ਰਵਿਆ ਆਪ ਆਦਿ ਜੁਗਾਦ ਜਾਂਕਾ ਵਡ ਪਰਤਾਪ ਗੁਰ ਪ੍ਰਸਾਦਿ ਨ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਬੂਠੀ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਭ ਭੈ ਰਖਵਾਨੇ ਜਿਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤ ਪਾਲੇ ਬਿਲਾਵਨ ਮਹੱਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੈ ਧਿਆਈ ਰੋਗ ਗਏ ਸਗਲੇ ਸੁਖ ਪਾਈ ਗੋਰਾ ਦੁਖ ਕਾਟਿਆ ਦਿਨੋਦਾਨ ਸਫਲ ਜਨਮ ਜੀਵਨ ਪਰਵਾਨ ਰਹਾ ਆਕਾਤਿ ਕਥਾਏ ਅਮਰਤ ਪ੍ਰਵ ਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਨ ਮਹੱਲਾ ਪੰਜਵਾ ਸ਼ਾਂਤ ਪਾਈ ਗੁਰ ਸਤ ਗੁਰ ਪੂਰੀ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾ ਤਾਪ ਪਾਪ ਸੰਤਾ ਬਿਨਾਸੇ ਹਰਿ ਸਿਮਰਤਿ ਕਿਲ ਵਿਖ ਸਵਨਾਸੀ ਆਨੰਦ ਕਰਉ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪਹਿਂ ਸਵਾਰੀ ਮਿਲਾਵਲ ਮਹੱਲਾ 5 ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਿਨਾ ਹੋਏ ਕਿਰਪਾਲਾ ਬਿਖਸੇ ਸਾ ਪਰਵਾਰਿਆ ਕਾਰਜ ਸਤਿਗੁਰ ਆਪ ਸਵਾਰਿਆ ਵੱਡੀਆਂ ਅਰਜਾ ਹਰ ਗੋਬਿੰਦ ਕੀ ਸੋਕ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਣ ਤ੍ਰਿ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇ ਨਾਨਕ ਫਲ ਪਾਏ ਪੂਰਣ ਚੁ ਪੁਜਾਰੇ ਆ ਬਿਲਾਵਲ ਮਹੱਲਾ ਪੰਜਮ ਰੋਗ ਗਿਆ ਪ੍ਰਵਿਆਪਕ ਵਾਇਆ ਨੀਂਦ ਪਈ ਸੁਖ ਸਹਜ ਘਰ ਆਇਆ ਰਹਾ ਰਾਜੇ ਰਾਜੇ ਪੋਜੇ ਨ ਖਾਵੋ ਮੇਰੇ ਭਾਈ ਅਮਰਤ ਨਾ ਮਰਦ ਮਾਹੇ ਤੇ ਆਈ ਨਾਨਕ ਗੁਰਪੂਰੇ ਸ਼ਰਣਾਈ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾਪ ਸੰਤਾਨ ਸਗਲੇ ਗੇ ਬਿਨ ਸੇ ਤੇ ਰੋਗਾ ਪਰ ਬਰੰਤੂ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੀ ਔਖਦ ਜੋਗ ਆਏ ਬਸੋਂ ਕਰਦੀਸਮਹ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪਰਸਨ ਭੈ ਲੈ ਗੇ ਬਿਉਗਾ ਬਿਲਾਵਲ ਮਹੱਲਾ ਪੰਜਵਾ ਵੰਦਨ ਕਾਟਿਆ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਜ਼ਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਂਗਾ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਣ ਜੋ ਗਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁੱਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲ ਵਿਖੇ ਉਤਰੈ ਸੋਦੋ ਏ ਸਾਧੂ ਸ਼ਰਣਾਈ ਸੁਣਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬੁਲਾਈ ਮਹਾਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਨ ਮਹੱਲਾ ਪੰਜਮਾ ਹਰ ਹਰ ਹਰਿਆ ਰਾਦੀ ਹੈ ਹੋਈ ਹੈ ਆ ਰੋਗ ਰਾਮਚੰਦ ਕੀ ਲਛਟ ਕਾ ਜਿੰ ਮਾਰਿਆ ਰੋਗ ਰਹਾ ਗੁਰਪੁਰਾ ਹਰ ਜਾਪੀਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਜ਼ਿਮਰਤ ਸੁਖ ਪਾਈਐ ਬਿਨ ਸਾਬਿਓਂ ਨਾਨਕ ਪ੍ਰਾਚਨ ਨਾਗਤੀ ਕਰਨ ਕਾਰਨ ਜੋਗਾ ਰਾਗ ਬਿਲਾਵਨ ਮਹੱਲਾ ਪੰਜਮਾ ਧੁਪ ਦੇ ਘਰ ਪੰਜਮਾ ਏਕੋ ਓੰਕਾਰ ਸਤਿਗੁਰ ਪ੍ਰਸਾਦ ਅਵਰ ਉਪਾਅ ਸਭ ਤਿਆਗਿਆ दारू ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਿਆ ਗੁਰਪੂਰਾ ਆਰਾਧਿਆ ਸੰਗਲਾ ਦੁੱਖ ਗਿਆ ਰੱਖਣ ਹਰੈ ਰੱਖੇ ਆਪਣੀ ਕਰਮਿਆ ਰਹਾ ਬਾਂਹ ਪਕੜ ਪ੍ਰੌ ਕਾਢਿਆ ਕੀਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਿਲਾਵਨ ਮਹੱਲਾ ਪੰਜਵਾ ਰੋਗ ਬਿਟਾਇਆ ਆਵ ਪ੍ਰਭ ਉਜਿਆ ਸੁਖ ਸਾਤ ਵੱਡ ਪਰਤਾ ਬਿ ਅਚਰ ਜੀ ਰੂਪ ਹਰ ਕੀਨੀ ਦਾਤ ਗੁਰ ਗੋਵਿੰਦ ਦੇ ਕਿਰਪਾ ਕਨੀ ਰੱਖਿਆ ਮੇਰਾ ਪਾਈ ਅੰਤਿ ਕੇ ਸ਼ਰਣਾਗਤੀ ਜੋ ਸਦਾ ਸਹਾਈ ਰਹਾਉ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਬਿਲਾ ਹਲ ਮਹੱਲਾ ਪੰਜਵਾਂ ਤਾਤੇ ਵਾ ਨਾ ਲਗੈ ਪਾਰ ਬ੍ਰਹਮ ਚਰਣਾਹੀ ਚੌਂ ਗਿਰਦ ਹਮਾਰਾ ਰਾਮਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਨਾਈ ਰਾਮਨਾਮ ਔ ਖੜਦੀ ਆਏ ਕਾਲਿਵਲਾਇ ਰਹਾਉ ਰੱਖ ਲਈਏ ਤਨ ਰਖਣਹਾਰ ਸਭ ਬਿਯਾਦ ਮਿਟਾਈ ਕਉ ਨਾਨੇ ਕਿਰਪਾ ਪਈ ਪ੍ਰਾਪੇ ਸਹਾਈ ਬਿਲਾਵਨ ਮਹੱਲਾ ਪੰਜ ਮਾਨ ਆਪਣੇ ਬਾਲਕ ਆਪ ਰੱਖਿਆ ਨਾ ਪਾਨ ਬਰਮ ਗੁਰਦੇਵ ਸੁਖ ਸਾਧ ਸਹਜ ਆਨੰਦ ਭੈ ਪੂਰਨ ਭੈ ਸੇਵ ਰਹਾਉ ਭਗਤ ਜਿਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗੀ ਮਿਟਾਏ ਜੇ ਵਾਲਿਆ ਨਾ ਜਾਂਕਾ ਵੱਡ ਪ੍ਰਤਾਪ ਦੋਖ ਹਮਾਰੇ ਬਖਸ਼ਿਆ ਨਾ ਆਪਣੀ ਕਲ ਧਾਰੀ ਮਨ ਬਾਛਤ ਪਾਲ ਦਿੱਤਿਆ ਨਾ ਨਾਨਕ ਬਲਿਹਾਰੀ ਬਿਲਾਵਲੇ ਮਹਲਾ ਪੰਜਵਾਂ ਤਾਂ ਪਲਾਹਿਆ ਗੁਰਸੇਰਜਨ ਹਾਰ ਸਤਿਗੁਰੇ ਆਪਣੇ ਕੋਪਲ ਜਾਈ ਜਿਨ ਪੈਜ ਰੱਖੀ ਸਾਰੈ ਸੰਸਾਰਾ ਕਰਮਸਤਿ ਤਾਰਬਾਰਕ ਰਖ ਲੈਨਾ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੇਨਾ ਦਾਸ ਕੀ ਲਾਜ ਰਖੈ ਮੇਰਵਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾਵਨ ਮਹੱਲਾ ਪੰਜਾਂ ਤਾਪ ਪਾਉ ਤੇ ਰੱਖੇ ਆਪ ਸੀਤਲ ਪੈ ਗੁਰ ਚਰਣੇ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਿਤ ਪ੍ਰਾਦਿਨੇ ਜਗ ਤੇ ਉਧਾਰ ਨ ਔਖਣ ਪਰਤਾਪ ਦੁੱਖ ਬਿਨ ਸੇ ਸੁਖ ਅਨੰਦ ਪ੍ਰਵੇਸ਼ਾ ਤ੍ਰਿਸ਼ਣ 부ਜੀ ਮਨ ਪਨ ਸਤ੍ਰਾਪ ਅਨਾਥ ਕੋ ਨਾਥ ਸ਼ਰਨ ਸਮਰਥਾ ਸਗਲ ਜੀਟ ਕੋ ਮਾਹੀ ਬਾਪ ਭਗਤ ਬਸ਼ਨ ਪੈ ਪੰਜ ਸੁਆਮੀ ਗੁਣ ਗਾਉਤ ਨਾਨਕਿਆ ਲਾਪ ਸੋਰਠ ਮਹਲਾ ਪੰਜਮ ਕਰਿ ਇਸ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਵਿਘਨ ਲਾਤੇ ਪ੍ਰੰ ਸ਼ਰਣਾ ਪ੍ਰਟੇ ਭਲੇ ਸੰਜੋਗਾ ਰਬ ਬਾਣੀ ਸ਼ਬਦ ਸੁਪਾਖਿਆ ਅੰਗਾ ਬਹੁ ਸੁਣਹੋ ਪੜਹੋ ਨਿਤ ਭਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਇਬ ਅਮਿਤ ਵਡਾਈ ਭਗਤ ਬਸਲਦੇ ਅੱਲਾ ਸੰਤਾਂ ਕੀ ਪੈ ਜ ਰਖਦਾ ਆਇਆ ਆਜ ਬਿਰਧ ਪ੍ਰਤਪਾਲਾ ਹਰੀ ਅਮਰਤ ਨਾਮ ਭੋਜਨ ਨਿਤ ਪੁੰਚਾ ਸਰਬ ਵੇਲਾ ਮੁਖ ਪਾਵਾਂ ਜਰਾ ਮਰਹਾ ਤਾ ਸਵਨਾਠਾ ਗੁਣ ਗੋਬਿੰਦ ਨਿਤ ਗਾਵਾਂ ਸੁਣੀਐ ਰਦਾ ਸੁਆਮੀ ਮੇਰਾ ਸਰਵ ਕਲਾ ਬਣਾਈ ਪ੍ਰਗਟ ਪੈਸਾ ਲੇ ਜੁਗ ਅੰਤਰ ਗੁਰ ਨਾਨਕੀ ਵਡਿਆਈ ਸੋ ਰਿਠ ਮਹੱਲਾ ਪੰਜਵਾਂ ਸੂਖ ਮੰਗਲ ਕਲਿਆਣ ਸੈ ਧੁਨ ਪ੍ਰਭ ਕੇ ਚਰਨ ਨਿਹਾਰਿਆ ਰੱਖਣ ਹਰੈ ਰੱਖਿਉ ਬਾਰਿਕ ਸਤਗੁਰ ਤਾਪ ਉਤਾਰੇ ਆ ਉਬਰੇ ਸਤਗੁਰ ਕੇ ਸ਼ਰਣਾਇ ਜਾਂ ਕਿ ਸੇਵਨਾ ਬਿਰਤੇ ਜਾਇ ਰਹਾ ਘਰ ਮੈ ਸੂਕ ਬਹਰ ਬਨ ਸੁਖਾ ਭਰੇ ਆਪਣੇ ਭੈ ਦਿਆਲਾ ਨਾਨਕ ਬਿਗਨਣ ਲਾ ਗੈ ਕੋ ਮੇਰਾ ਪ੍ਰਭੂਆ ਕਿਰਪਾਲਾ ਸੁਰਠ ਮਹੱਲਾ ਪੰਜ ਮਾ ਗਏ ਕਲੇਸ਼ ਰੋਗ ਸਭ ਨਾਸੀ ਭਰੇ ਆਪਣੇ ਕਿਰਪਾ ਤਾਰੀ ਆਠ ਪਹਿਰੇ ਆਰਾ ਦੂ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਓ ਤੋ ਸੁਖ ਸੰਪਤਿ ਰਾਸ ਰਾਖ ਲੈ ਹੋ ਪਾਈ ਮੇਰੇ ਕਹਾ ਪ੍ਰਭ ਆ ਗਏ ਅਨ ਦਾਸ ਰਹਾ ਜੋ ਮੰਗੋ ਸੋ ਹੀ ਸੋ ਹੀ ਪਾਵੋ ਆਪਣੇ ਖਸਮ ਪੁਰੋਸਾ ਕਉ ਨਾ ਨੇ ਗੁਰ ਪੂਰਾ ਭੇਟਿਓ ਮਿਟਿਓ ਸਗਲਿਆਂ ਦੇ ਸੰਗ ਸੋਰਠ ਮਹੱਲਾ ਪੰਜ ਮਾ ਸੇ ਮਾਰਾ ਸੇ ਮਾਰਾ ਗੁਰ ਸਤ ਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਂ ਪਰੋਗ ਗਏ ਗੁਰਬਚਨੀ ਮਨ ਛੇ ਫਨ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰੱਥ ਸੁਆਮੀ ਪੂਰਨ ਪੁਰਖ ਵਿਦਾਤਾ ਰਹਾ ਅਨੰਤ ਮਨੋਦ ਮੰਗਲ ਗੁਣ ਗਾਵੋ ਗੁਰ ਨਾਨਕ ਭੈ ਦਿਆਲਾ ਜੈ ਜੈਕਾਰ ਭੈ ਜਾਪਿਤਰ ਹੋਆ ਪਾਰ ਬ੍ਰਹਮ ਰਖਵਾਲਾ ਸੁਰਠ ਮਹੰਲਾ ਪੰਜਮ ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰੰਪਰਾ ਕਿਰਪਾ ਤਾਰੀ ਆਪਣਾ ਬਿਰਦ ਸੁਮਾਰੇਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਿ ਉਦਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ ਲੈ ਸਾ ਸਚੈ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾ ਬਖਿ ਆਪਾਰ ਬਰਮ ਪਰਮੇਸ਼ਰ ਸਗਲੇ ਰੋਗ ਬਿਦਾਰੀ ਗੁਰਪੂਰੇ ਕੀ ਛਲਣੀ ਉਪਰਿ ਕਾਰਜ ਸਗਲ ਸਵਾਨੀ ਹਰ ਜਨ ਸਿਮਰਿਆ ਨਾਮ ਆਧਾਰ ਤਾਬ ਉਤਾਰਿਆ ਸਤਗੁਰ ਪੂਰੈ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵੱਡੀਆਂ ਇਨਾਨ ਕਰਤੇ ਕੀ ਸਾਜ ਸ਼ਬਦ ਸਤਿ ਭਾਖੇ ਆ ਸੋਰਠ ਮਹੱਲਾ ਪੰਝਮਾ ਪੈਂ ਕਿਰਪਾਨ ਗੁਰੂ ਗੋਬਿੰਦਾ ਸਗਲ ਮਨੋਰਥ ਪਾਹੀਂ ਅਸਰ ਪੈ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਈਂ ਭਲੋਂ ਸੂ ਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਜਪ ਵਾਜੇ ਅਨਹ ਤੂ ਰਹਾ ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ ਹਰ ਨਾਮਰਦਾਨ ਨਾਨਕ ਜਨ ਪਾਇਆ ਸਗਲੀ ਇਛਿ ਪੁਜਾਈ ਸੋਰਟ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਪਿ ਸਿਰੋ ਨਾਹੀ ਮਨ ਚਿੰਦਿਆ ਡਾ ਫਲ ਪਾਈ ਰਹਾਉ ਸਤਿਗੁਰ ਪੂਰੈ ਤਾਪੁ ਗਵਾਇ ਆਪਣੀ ਕਿਰਪਾ ਤਾਰੀ ਪਾਰ ਬ੍ਰੰਪ੍ਰਾ ਭੈ ਦਇਆਲਾ ਦੁਖ ਮਿਟਿਆ ਸਭ ਪਰਵਾਰੀ ਸਰਬ નિਦਾਨ ਮੰਗਲ ਰਸ ਰੂਪਾ ਹਰਿ ਕਾ ਨਾਮਯਦਾਨੋ ਨਾਨਕ ਪਤਿ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰੋ ਸੋਰਠ ਮਹੱਲਾ ਪੰਜਾਂ ਮੇਰਾ ਸਤਗੁਰ ਖਵਾਲਾ ਹੋਆ ਤਾਨ ਕਿਰਪਾ ਪ੍ਰਵਾਹ ਦੇ ਰੱਖਿਆਰ ਗੋਬਿੰਦ ਨਵਾਨੇ ਰੋਆ ਰਹਾ ਤੋਬ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਫਲ ਪਾਏ ਸਤਗੁਰ ਕੈ ਬਲ ਜਾਈ ਹਲ ਤ ਪਰਤ ਪ੍ਰਭ ਦਮੈ ਸੁਵਾਰੇ ਹਮਰਾ ਗੁਣਿ ਅਗੁਣ ਨਾ ਬਿਚਾਰਿਆ ਅਟਾਲ ਦੇ ਬਚਨ ਨਾ ਨੇ ਗੁਰ ਤੇਰਾ ਸਪਣ ਕਰਮਸਤ ਧਾਰਿਆ ਸੋਰਠ ਮਹੱਲਾ ਪਈਮਾਂ ਜੀ ਜੰਤਰ ਸਾਧ ਕੇ ਕੀਏ ਸੋਹੀ ਸੰਤ ਸੁਹਾਈ ਆਪਣੀ ਸੇਵਾ ਕੀ ਆਪੇ ਰੱਖੇ ਪੂਰਨ ਪਈ ਵਡਾਈ ਪਾਰ ਬ੍ਰਹਮ ਪੂਰਾ ਮੇਰਾ ਨਾਲ ਗੁਰ ਪੂਰੈ ਪੂਰੀ ਸੰਸਾ ਰਾਖੀ ਹੋਏ ਸਰਬ ਧਿਆਨ ਰਹਾਉ ਆਨਦਰ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰਾਖੈ ਜਿਉ ਬਾਰਿਕ ਪਿਤ ਮਾਤਾ ਸੁਰਠ ਮਹੰਲਾ ਪੰਜਮਾ ਠਾਂਡ ਪਾਈ ਕਰਤਾਰੇ ਤਾਮ ਜੋੜੀਆ ਪ੍ਰਵਾਰ ਗੁਰਪੂਰਹਿ ਰਾਖੀ ਸ਼ਰਨ ਸਚੇ ਕੀ ਤਾਕੀ ਪਰਮੇਸ਼ਰਿ ਆਪਹੁ ਆਖਵਲਾ ਸਤ ਸਹਜ ਸੁਖਿਨ ਮੈਂ ਉਪਜੇ ਮਨ ਹੋਆ ਸਦਾ ਸੁਖ ਹਲ ਰਹਾ ਹਰ ਹਰ ਨਾਮ ਦੇਉ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿੰਨ ਸਗਲੀ ਬਾਤ ਸੁਆਰੀ ਪ੍ਰਭੇ ਆਪਣਾ ਬਿਰਦ ਸਮਾਰਿਆ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਿਉ ਸਾਖੀ ਤਿੰਨ ਸਗਲੀ ਇਲਾਜ ਰੱਖੀ ਬੁਲਾਇਆ ਬੋਨੀ ਤੇਰਾ ਤੂੰ ਸਾਇਬ ਗੁਣੀ ਗਹਿਰਾ ਜਪ ਨਾਨਕ ਨਾਮ ਸਤਿ ਸਾਂਖੀ ਆਪਣੇ ਦਾਸ ਕੀ ਪੈ ਜਿ ਰਾਖੀ ਬਿਲਾ ਬਨ ਮਹੱਲਾ ਪੰਜਾਂ ਆਗੇ ਪਛਾ ਕੁਸਲ ਪਿਆ ਗੁਰ ਪੂਰੈ ਪੂਰੀ ਸਾਰਾ ਕੀ ਪਾਲ ਬਰਾਂਪਰਾ ਕੀਨੀ ਮਿਆ ਰਹਾ ਮਨ ਤਨ ਰਵ ਰਹਾ ਹਨ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆਂ ਸਾਧ ਸਹਜ ਆਨੰਦ ਗੁਣ ਗਾਏ ਦੂਤ ਦੂਤ ਸਾ ਹੋਏ ਖਿਆਂ ਗੁਣ ਅਵ ਗੁਣ ਪ੍ਰਭ ਕਸ਼ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰਨਿਆ ਅਤਲ ਬਡਾਈ ਅਚਉਤੇ ਬਿਨਾਸੀ ਨਾਨਕ ਉਚਰੈ ਹਰ ਕੀ ਜੈ ਆ ਗੁਣ ਅਵ ਗੁਣ ਸਭ ਕਸ਼ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈ ਅਚਉਤੇ ਬਿਨਾਸੀ ਨਾਨਕ ਉਚਰੈ ਹਰ ਕੀ ਜੈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ